ਮੱਕ ਨੰਬਰ ਜਾ ਉਹ ਬਾਹਰ ਆ ਕੁੱਦ ਚੱਲਦੇ ਹਾਂ ਇਹ ਭਜਣ ਦੀ ਤਾਂਗ ਚਾ ਭਗਤਾ ਹਾਂ ਮੈਂ ਤੈਨੂੰ ਆ ਦੇਖ ਨਾੜਾ ਨਾ ਝੜੀ ਇਹਦਾ ਜਮਾਨੇ ਤੂੰ ਤੁਸੀਂ ਬਾਬਾ ਜੀ ਕਰੋ ਕੋਈ ਇਹ ਤਾਂ ਜਾੜੇ ਨਹੀਂ ਫੜ ਲਈ ਕੱਢ ਦੀ ਪੋਛੇ ਦੀ ਕੱਢ ਦੇ ਚਲੀ ਵੀ ਭਗਤਾ ਕਰਾ ਜਾਮਪੂਰੀ ਲਗਤਾ ਇਹਦੀ ਪੁੱਛ ਆਪਣੇ ਹਿਸਾਬ ਚ ਆ ਗਈ ਹਾਂਜੀ ਠੀਕ ਆ ਬਾੜਾ ਵੱਡਾ ਟੂਣਾ ਟੱਪਿਆ ਇਹਨੇ ਅੱਛਾ ਜੀ ਠੀਕ ਆ ਨਵੀਂ ਵਿਆਹੀ ਦੀ ਫਲਕਾਰੀ ਚੱਕੀ ਆ ਠੀਕ ਆ ਬਾੜਾ ਵੱਡਾ ਭਾਰੀ ਗਰਾਏ ਇਹਦੇ ਛਣੀਆਂ ਜਿੱਧਰ ਨਵੀਂ ਨਹੀਂ ਵਿਆਹੀ ਫਲਕਾਰੀ ਆਉਣੀ ਸੋ ਉਧਰ ਆਈ ਨਹੀਂ ਜਵਾਖਾਂ ਤੇ ਕਰੋ ਕੋਈ ਹੱਲ ਤੇ ਵੇਜ ਤੇਰੀਆਂ ਲੱਤਾਂ ਪਈਆਂ ਨੇ ਤੂੰ ਜਵਾਖ ਦਾ ਹੱਲ ਕਰ ਯਾਰਾ ਕੋਈ ਨਹੀਂ ਤੁਸੀਂ ਜਵਾਖ ਮਾਰੇ ਦੇਖੋ ਮੇਰੀ ਦੱਤੀ 52000 ਦਾ ਜੱਗ ਲੱਗੂਆ 52000 ਚਲੋ ਠੀਕ ਆ ਮੱਸੀਆ ਦੀ ਰਾਤ ਨੂੰ ਸ਼ਰਾਦ ਨੂੰ ਸਿਖਰ ਦੁਪਹਿਰੇ ਜੱਗ ਹੋਊਗਾ ਇਹ ਅੱਛਾ ਬੋਲ ਕਰ ਦੀਏ ਪੱਕਾ ਕਰ ਦੋ ਫੇ ਕੋਈ ਕਰੇ ਪੈਸੇ ਲਾ ਦੇਗਾ 52000 ਹੈ 52000 ਆ ਮੈਂ ਰਜਿਸਟਰੀ ਰਜਿਸਟਰੀ ਕਰਾ ਕੇ ਹਟਾ ਹਟਾ ਐ ਟੀ ਮੜਾ ਜੀ ਸਾਹਿਬ ਜੀ ਨਾ ਨਹੀਂ ਜਾਗਦਾ ਸਮਾਨ ਹੀ ਐ ਇਹਨੇ ਦਾ ਆਊਗਾ ਭਸਮਾ ਵਗੈਰਾ ਇਹਦੀਆਂ ਚਲੋ ਫਿਰ ਇਹ ਤਾਂ ਹੁਣ ਕਰਾਉਣੀ ਸੈੱਟ ਹੋ ਜੂ ਆ ਜਮਾਂ ਸੈੱਟ ਕਰ ਦਾਂਗੇ ਉਹ ਬਾਬਾ ਜੀ ਕਰੋ ਚੱਲ ਵੀ ਬਾਬਾ ਕਰਾਂ ਅਗਲੇ ਮਹੀਨੇ ਦੀ 21 ਤਰੀਕ ਦਾ ਯੱਗ ਹੋਊਗਾ ਤੇਰੇ ਘਰੇ ਅੱਛਾ ਜੀ ਬੋਲ ਸਾਡੇ ਘਰੇ ਹਾਂ ਜੀ ਆ ਜälle ਕਿਵੇਂ ਘਰੀ ਰੱਖਨੀ ਬੋਲੋ ਲਾ ਦੋਂਗੇ ਪੈਸੇ ਇੱਥੇ ਰੱਖ ਲਓ ਮਦਦ ਘਰੇ ਰੱਖ ਦਿੰਨੇ ਆ ਜੱਲੋ ਹੋ ਇਹਨਾਂ ਦੇ ਘਰੇ ਬੜੀ ਬੈਠੀ ਆ ਫਲਕਾਰੀ ਵਾਲੀ ਬਾਬਾ ਸਰਕਾਰੀ ਕਰਨਾ ਪਊ ਯੱਗ ਤਾਂ ਯੱਗ ਘਰੀ ਹੋਊਗਾ ਤੇਰੇ ਆ ਫਿਰ ਕਰੂ ਨਿਕਲੂਗੀ ਫਿਰ ਤੇ ਜਨਾਬ ਚਲੋ ਇਹਨੂੰ ਪੁੱਛ ਮੰਗਦੀ ਆ ਫਲਕਾਰੀ ਕੇ ਨਾਂ ਹਾਂ ਆ ਬੈਠੀ ਆ ਦੀਂਦੀਆ ਮੈਨੂੰ ਵੀ ਤੈਨੂੰ ਕਲੇ ਨੂੰ ਨਹੀਂ ਦੀਂਦੀ ਦੀਦੀ ਨੇ ਕਿਹਾ ਕਿ ਤੈਨੂੰ ਤੂੰ ਤਾਂ ਗੱਪ ਮਾਰਦਾ ਮੈਨੂੰ ਦੀ ਹੀ ਉਹ ਦੀਂਦੀਆ ਮੈਨੂੰ ਓਏ ਮੈਨੂੰ ਉਹ